ਸਤਿ ਸ਼੍ਰੀ ਅਕਾਲ। ਆਪਣੇ ਆਪ ਸ਼ਰਮ ਹੈਗੀ ਤੁਹਾਨੂੰ ਮਾੜੀ ਮੋਟੀ?
ਕੀ ਹੋਇਆ ਵਾ? ਉਹ ਕੀ ਹੋਇਆ ਵਾ?
ਕੀ ਹੋਇਆ? ਅੱਜ ਨਹੀਂ ਤੁਹਾਨੂੰ ਉਹਨਾਂ ਰੱਖਿਆ, ਤੁਹਾਨੂੰ ਘਲਾਤਾ ਅੱਜ ਘਰ ਉਹਨਾਂ।
ਇੱਥੋਂ ਅੰਦਰੋਂ ਸੂਟ ਕੱਢ ਕੇ ਲੈ ਆਈ ਆ, ਤੇਰੇ ਕੋਲ ਨਵਾਂ ਸੂਟ ਨਹੀਂ ਲੈਣਾ ਹੁੰਦਾ ਜਾਂਦਾ?
ਉਹ ਤਾਂ ਨਵਾਂ ਸੂਟ ਲੈ ਲਾ ਬਾਜ਼ਾਰੋਂ ਜਾਂਦੀ ਜਾਂਦੀ। ਤੇ ਮਨਪ੍ਰੀਤ ਇੱਥੋਂ ਰੋਂਦੀ ਗਈ ਆ। ਮੈਨੂੰ ਪਤਾ ਜਿਸ ਤਰ੍ਹਾਂ ਮੈਂ ਉਹਨੂੰ ਤੋਰਿਆ, ਤੁਹਾਨੂੰ ਕੀ ਪਤਾ ਵਾ?
ਹਰ ਵਾਰੀ ਬੰਨ ਕੇ ਜਾਂਦੀ ਆ, ਇੱਕ ਵਾਰੀ ਨਾ ਬੰਨੂਗੀ ਤੇ ਉੱਥੇ ਕੀ ਆਖਰਾ ਚੱਲੀ।
ਤੂੰ ਨਾ ਬੰਨ ਕੇ ਵੇਖ ਇੱਕ ਵਾਰੀ, ਤੇਰੀ ਭਰਜਾਈ ਤੇਰੇ ਨਾਲ ਇਸ ਤਰ੍ਹਾਂ ਕਰੇ ਹਾਂ, ਫਿਰ ਤੈਨੂੰ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਕੀ ਬਣਦੀ ਦਿਲ ਦੇ ਉੱਤੇ। ਪੁੱਤ ਸਬਜ਼ੀ ਕੱਟਣ ਡਈ ਆ ਤੇ ਤੂੰ ਮਹਿੰਦੀ ਨਹੀਂ ਲਵਾਈ?
ਹਾਂਜੀ ਮੰਮੀ ਜੀ। ਮੰਮੀ ਐਤਕੀ ਨਹੀਂ ਮੈਂ ਮਹਿੰਦੀ ਬਾਹਰੋਂ ਲਵਾਉਣੀ, ਆਪੇ ਲਾ ਲੈਣੀ ਰਾਤ ਨੂੰ।
ਤੇ ਕਿਉਂ ਜਾਣਾ ਨਹੀਂ ਕੱਲ ਨੂੰ ਰੱਖੜੀ ਬੰਨਣ?
ਨਹੀਂ ਮੰਮੀ, ਐਤਕੀ ਨਹੀਂ ਮੈਂ ਜਾਣਾ ਰੱਖੜੀ ਬੰਨਣ।
ਕਿਉਂ?
ਮੈਂ ਨਾ ਭਾਬੀ ਆਪਣੀ ਨੂੰ ਫੋਨ ਕਰਤਾ ਸੀ, ਮੈਂ ਕਿਹਾ ਤੁਸੀਂ ਆਪਣੇ ਪੇਕੇ ਤੇ ਹਰ ਵਾਰੀ ਜਾਣਾ ਹੀ ਹੁੰਦਾ ਆ ਤੇ ਰਸਤਾ ਇਹੋ ਹੀ ਪੈਂਦਾ ਉਹਨਾਂ ਨੂੰ।
ਅੱਛਾ।
ਮੈਂ ਕਿਹਾ ਤੁਸੀਂ ਇੱਥੇ ਆਣ ਕੇ ਐਤਕੀ ਰੱਖੜੀ ਬਣਾ ਲਓ ਮੇਰੇ ਕੋਲੋਂ।
ਠੀਕ ਆ।
ਸਵੇਰੇ ਆਉਣਗੇ ਉਹ।
ਚੱਲ ਆ ਵੀ ਵਧੀਆ ਹੋਇਆ ਈ। ਮੈਂ ਤੇ ਇਹ ਕਹਿਣ ਆਈ ਹਾਂ ਵੀ ਜੇ ਤੁਸੀਂ ਜਾਣਾ ਵਾ ਤੇ ਕੱਲ ਸ਼ਾਮਾਂ ਨੂੰ ਜਾਇਓ ਤੇ ਰਾਤ ਰਹਿ ਪਿਓ। ਤੇ ਉਹਨੇ ਮਨਪ੍ਰੀਤ ਨੇ ਆਉਣਾ ਸੀ ਤੇ ਉਹ ਆਂਦੀ ਮੈਂ ਥੋੜਾ ਲੇਟ ਆਉਣਾ ਕੱਲ ਨੂੰ। ਤੇ ਇਸ ਤਰ੍ਹਾਂ ਕਰੀ, ਟਾਈਮ ਨਾਲ ਹੀ ਨਾ ਮਨਪ੍ਰੀਤ ਦੇ ਪਸੰਦ ਦੀਆਂ ਸਬਜ਼ੀਆਂ ਸੁਬਜ਼ੀਆਂ ਬਣਾ ਕੇ ਰੱਖ ਲਈ। ਤੇ ਖੀਰ ਉਹਨੂੰ ਪਸੰਦ ਆ ਮੇਰੇ ਹੱਥ ਦੀ, ਤੇ ਉਹ ਮੈਂ ਆਪੇ ਬਣਾ ਲੂੰਗੀ। ਤੇ ਟਾਈਮ ਨਾਲ ਬਣਾ ਲਈ ਚੰਗਾ, ਨਾਲੇ ਬੰਦਾ ਘੜੀ ਲਾਗੇ ਬਹਿ ਜਾਂਦਾ ਬਾਅਦ ਚ।
ਠੀਕ ਹੈ, ਬਣਾ ਲੈਂਦੀ ਹਾਂ। ਬਣਾ ਲਈਏ ਤੇ ਮਹਾਰਾਣੀ ਦੇ ਪਸੰਦ ਦੀਆਂ ਸਬਜ਼ੀਆਂ। ਮੈਂ ਤਾਂ ਨਹੀਂ ਬਣਾਉਂਦੀ ਕਦੇ ਵੀ। ਭਾਬੀ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਜੇ?
ਵਧੀਆ ਵਧੀਆ, ਕਿੱਥੇ ਰਹਿ ਗਏ ਜੇ, ਆਏ ਨੀ ਅਜੇ ਤੱਕ?
ਹਾਂਜੀ ਹਾਂਜੀ ਦੀਦੀ, ਮੈਂ ਤੁਰਨ ਹੀ ਲੱਗੀ ਆ, ਤਿਆਰ ਹੋਣ ਡਈ ਸੀ।
ਦੀਦੀ ਛੇਤੀ ਆ ਜਾਓ, ਮੁੜ ਕੇ ਮੈਂ ਵੀ ਜਾਣਾ, ਮੈਂ ਲੇਟ ਹੋਣ ਡਈ ਆ।
ਦੀਦੀ ਬਸ ਮੈਂ ਤੁਰਨ ਹੀ ਲੱਗੀ ਆ, ਪਹੁੰਚ ਜਾਣਾ ਜਲਦੀ ਮੈਂ।
ਚਲੋ ਠੀਕ ਹੈ, ਆ ਜਾਓ ਫਿਰ।
ਠੀਕ ਆ, ਤੇ ਮੈਂ ਖਾਣਾ ਨਹੀਂ ਜੇ ਖਾ ਕੇ ਆਉਣਾ, ਖਾਣਾ ਬਣਾ ਕੇ ਛੱਡਿਓ।
ਹਾਂਜੀ ਹਾਂਜੀ ਦੀਦੀ, ਸਭ ਕੁਛ ਬਣਿਆ ਤੁਹਾਡੀ ਪਸੰਦ ਦਾ, ਮੰਮੀ ਨੇ ਸਾਰਾ ਕੁਛ ਬਣਾ ਕੇ ਰੱਖਿਆ, ਬਸ ਤੁਸੀਂ ਛੇਤੀ ਆ ਜਾਓ। ਅਸੀਂ ਆਉਣਾ ਸੀ, ਤੁਸੀਂ ਸਾਨੂੰ ਵੀ ਡੱਕਤਾ ਤੇ ਹੁਣ ਤੁਸੀਂ ਆਪ ਲੇਟ ਜੇ।
ਬਸ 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 ਭਾਬੀ ਜੀ, ਆਉਣ ਲੱਗੀ ਮੈਂ।
ਆ ਜਾਓ ਫਿਰ ਛੇਤੀ ਛੇਤੀ।
ਠੀਕ।
ਓਕੇ।
ਚੰਗਾ ਮੰਮੀ, ਮੈਂ ਚੱਲੀ ਜੇ।
ਰਾਜ ਤੂੰ ਕਿੱਥੇ ਚੱਲੀ ਆ? ਤਿਆਰ ਹੋ ਗਏ?
ਮੈਂ ਮੰਮੀ ਚੱਲੀ ਆਪਣੇ ਪੇਕੇ।
ਪੇਕੇ?
ਹਾਂਜੀ ਪੇਕੇ, ਅੱਜ ਰੱਖੜੀ ਆ ਨਾ, ਮੈਂ ਆਪਣੇ ਭਰਾ ਨੂੰ ਰੱਖੜੀ ਬੰਨਣ ਚੱਲੀ ਆ।
ਰੱਖੜੀ ਬੰਨਣ? ਤੂੰ ਤਾਂ ਕਹਿਣ ਡਈ ਮੈਂ ਆਪਣੇ ਭਰਾ ਭਰਜਾਈ ਨੂੰ ਫੋਨ ਕੀਤਾ ਵਾ, ਆਪਾਂ ਇੱਥੇ ਆਣ ਕੇ ਰੱਖੜੀ ਬਣਾ ਕੇ ਲੈ ਜਾਣਗੇ। ਤੇ ਉਹ ਤਾਂ ਮਨਪ੍ਰੀਤ ਆਉਣ ਡਈ ਆ, ਤੂੰ ਮੈਨੂੰ ਪਹਿਲਾਂ ਦੱਸ ਦੇਣਾ ਸੀ, ਮੈਂ ਉਹਨੂੰ ਫੋਨ ਕਰ ਦਿੰਦੀ, ਜਾਂ ਉਹ ਪਹਿਲੋਂ ਆ ਜਾਂਦੀ ਜਾਂ ਉਹ ਕੱਲ ਨੂੰ ਆ ਜਾਂਦੀ।
ਨਹੀਂ ਮੰਮੀ, ਮੈਂ ਆਪਣੇ ਭਰਾ ਭਰਜਾਈ ਨੂੰ ਮਨਾ ਕਰਤਾ ਵਾ, ਮੈਂ ਕਿਹਾ ਮੈਂ ਆਪੇ ਆ ਦੂੰਗੀ ਇੱਥੇ ਰੱਖੜੀ ਬੰਨਣ, ਤੁਸੀਂ ਨਾ ਆਇਓ। ਤੇ ਰਹੀ ਮਨਪ੍ਰੀਤ ਦੀ ਗੱਲ, ਉਹਨੂੰ ਫੋਨ ਕਰਕੇ ਕਹਿ ਦੋ ਬਾਅਦ ਚ ਵੀ ਆ ਜਾਊਗੀ, ਜਦੋਂ ਮਰਜ਼ੀ ਰੱਖੜੀ ਬੰਨ੍ਹ ਜਾਏ, ਉਹਨੇ ਕੀ ਪਤਾ ਕਦੋਂ ਆਉਣਾ ਵਾ। ਮੈਂ ਉਹਦੇ ਚੱਕਰਾਂ 'ਚ ਆਪਣੇ ਪੇਕੇ ਨਾ ਜਾਵਾਂ ਰੱਖੜੀ ਬੰਨਣ।
ਲੈ ਮੈਂ ਸੋਚਣ ਡਈ ਆ ਵੀ ਉਹਨੇ ਰੋਟੀ ਰਾਟੀ ਬਣਾ ਲਈ ਹੋਣੀ ਆ ਤੇ ਮੈਂ ਉੱਠ ਕੇ ਖੀਰ ਬਣਾ ਲੈਣੀ ਆ।
ਤੇ ਉਧਰੋਂ ਉਹ ਵੀ ਆਉਣ ਵਾਲੀ ਸੀ ਮਨਪ੍ਰੀਤ ਵੀ।
ਕਿਹੜੀ ਰੋਟੀ? ਮੇਰੇ ਕੋਲ ਨਹੀਂ ਕੋਈ ਰੋਟੀ ਰੋਟੀ ਬਣਦੀ, ਆਪੇ ਬਣਾ ਲਿਓ ਰੋਟੀ।
ਤੂੰ ਚੱਲੀ ਆ ਕਿ ਮਨਪ੍ਰੀਤ ਤੇ ਘਰੇ ਹੀ ਹੋਣਾ ਵਾ?
ਨਹੀਂ, ਉਹਨਾਂ ਨੇ ਤੇ ਮੈਨੂੰ ਛੱਡ ਕੇ ਆਉਣਾ ਵਾ, ਹੋਰ ਮੈਂ ਕਿਹਦੇ ਨਾਲ ਜਾਣਾ ਵਾ? ਉਹ ਵੇ ਮੋਟਰਸਾਈਕਲ ਸਟਾਰਟ ਕਰਕੇ ਹਾਰਨ ਤੇ ਹਾਰਨ ਮਾਰਨ ਡਿਆ, ਲੇਟ ਹੋਣ ਡਈ ਮੈਂ ਤਾਂ। ਨਾਲੇ ਰੋਟੀ ਰੋਟੀ ਆਪੇ ਬਣਾ ਲਿਓ ਹੁਣ।
ਤੇ ਚੱਲ ਫਿਰ ਸਵੇਰੇ ਸਵੇਰੇ ਜਲਦੀ ਆ ਜਾਇਓ ਟਾਈਮ ਨਾਲ ਸ਼ਾਮਾਂ ਨੂੰ।
ਵੇਖਾਂਗੇ।
ਦਾਲ ਵੀ ਬਣ ਗਈ ਮੇਰੀ, ਸਬਜ਼ੀ ਬਣ ਗਈ ਆ, ਖੀਰ ਵੀ ਬਣ ਗਈ ਆ, ਤੇ ਆਟਾ ਮੈਂ ਗੁੰਨ ਕੇ ਫਰਿੱਜ 'ਚ ਲਾਤਾ। ਤੇ ਜਦੋਂ ਆਊਗੀ ਨਾ ਮਨਪ੍ਰੀਤ, ਤੁਹਾਨੂੰ ਪੁੱਛ ਲੂੰਗੀ, ਜੇ ਉਹਨੇ ਫੁਲਕੇ ਖਾਣੇ ਹੋਏ ਤਾਂ ਫੁਲਕੇ ਲਾ ਦੂੰਗੀ ਦੋ, ਨਹੀਂ ਤੇ ਪੂੜੀਆਂ ਕੱਢ ਦੂੰਗੀ। ਲੈ ਮੈਨੂੰ ਲੱਗਦਾ ਆ ਹੀ ਗਈ ਮਨਪ੍ਰੀਤ, ਵੇਖਾਂ ਭਲਾ ਬਾਹਰ ਜਾ ਕੇ।
ਮੰਮੀ ਜੀ, ਭਾਬੀ ਨਹੀਂ ਕਿਤੇ ਨਜ਼ਰ ਆਉਣ ਡੇ, ਕਿੱਥੇ ਗਏ ਆ?
ਭਾਬੀ ਤੇਰੀ ਗਈ ਆ ਰੱਖੜੀ ਬੰਨਣ।
ਅੱਛਾ, ਰੱਖੜੀ ਬੰਨਣ ਗਏ ਆ। ਉਹ ਫਿਰ ਮੇਰੀ ਗਲਤੀ ਹੈ ਨਾ, ਮੈਂ ਘਰੋਂ ਲੇਟ ਹੋ ਗਈ ਆ ਤੇ ਉਹਨੇ ਤੇ ਵਿਚਾਰੀ ਨੇ ਜਾਣਾ ਹੀ ਫਿਰ ਰੱਖੜੀ ਬੰਨਣ।
ਆਹੋ, ਤੂੰ ਕਾਫੀ ਲੇਟ ਆਈ ਆ ਨਾ, ਉਹ ਸਵੇਰੇ ਵਕਤ ਚਲ ਗਈ।
ਹਾਂਜੀ, ਤੇ ਵੀਰ ਤੇ ਇੱਥੇ ਹੋਣਾ ਵਾ।
ਨਹੀਂ, ਉਹ ਉਹਨੂੰ ਛੱਡਣ ਗਿਆ ਵਾ, ਉਹਨੇ ਆ ਜਾਣਾ ਵਾ ਛੱਡ ਕੇ ਉਹਨੂੰ।
ਅੱਛਾ, ਚੱਲ ਕੋਈ ਨਹੀਂ, ਆ ਹੀ ਜਾਣਾ ਵੀਰ ਨੇ, ਉਡੀਕ ਲੈਣੀ ਆ ਘੜੀ ਉਹਨਾਂ ਨੂੰ।
ਤੇ ਤੂੰ ਇਸ ਤਰ੍ਹਾਂ ਕਰ, ਮੈਂ ਤੈਨੂੰ ਰੋਟੀ ਲਿਆ ਦਿੰਨੀ, ਖਾ ਲਾ।
ਨਹੀਂ ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ ਕਿ ਜਿੰਨਾ ਚੱਕ ਮੈਂ ਵੀਰ ਨੂੰ ਸੁੱਚੇ ਮੂੰਹ ਰੱਖੜੀ ਨਹੀਂ ਬੰਨ੍ਹ ਦਿੰਦੀ, ਓਨਾ ਚੱਕ ਮੈਂ ਕੁਛ ਖਾਂਦੀ ਨਹੀਂ ਆ। ਅੱਗੇ ਵੀ ਤੇ ਮੈਂ ਸੁੱਚੇ ਮੂੰਹ ਹੀ ਬੰਨ੍ਹਦੀ ਰੱਖੜੀ, ਤੇ ਮੈਂ ਹੁਣ ਕਿੱਦਾਂ ਖਾ ਲਾਂ ਕੁਛ? ਕੋਈ ਨਹੀਂ, ਮੈਂ ਉਡੀਕ ਲੈਣੀ ਥੋੜਾ ਚਿਰ, ਆ ਹੀ ਜਾਣਾ ਵੀਰ ਨੇ।
ਚੱਲ ਪੁੱਤ, ਆ ਜਾਂਦੇ ਆ। ਮੈਂ ਨਾ ਤੇਰੇ ਪਸੰਦ ਦੀ ਖੀਰ ਬਣਾਈ ਆ, ਬੜੀ ਸਵਾਦ ਖੀਰ ਬਣੀ ਆ।
ਨਹੀਂ ਨਹੀਂ ਮੰਮੀ ਜੀ, ਮੈਨੂੰ ਪਤਾ ਹੀ ਤੁਸੀਂ ਖੀਰ ਹੀ ਬਣਾਉਣੀ ਆ, ਤੇ ਪਰ ਮੈਂ ਖਾਣੀ ਨਹੀਂ ਆ, ਰੱਖੜੀ ਬੰਨ੍ਹ ਕੇ ਫੇਰ ਹੀ ਖਾਵਾਂਗੀ।
ਚੱਲ ਪੁੱਤ, ਤੇਰੀ ਮਰਜ਼ੀ ਆ, ਆ ਜਾਂਦੇ ਤੇ ਫਿਰ ਖਾ ਲਈ, ਉਡੀਕ ਲਾ ਉਹਨਾਂ ਨੂੰ।
ਕੋਈ ਨਹੀਂ ਮੰਮੀ, ਆ ਹੀ ਜਾਣਾ ਵੀਰ ਨੇ, ਫਿਰ ਇਕੱਠੇ ਖਾ ਲਾਂਗੇ ਰੱਖੜੀ ਬੰਨ੍ਹ ਕੇ।
ਚੱਲ ਠੀਕ ਹੈ ਫਿਰ।
ਵੀਰ ਨੂੰ ਫੋਨ ਕਰਾਂ, ਕਦੋਂ ਕੁ ਆਉਣਾ ਵਾ? ਫੋਨ ਹੀ ਨਹੀਂ ਚੁੱਕਣ ਦੇ। ਭਾਬੀ ਨੂੰ ਲਾਉਂਦੀ ਆ, ਭਾਬੀ ਵੀ ਨਹੀਂ ਚੁੱਕਣ ਡਈ। ਕਿੰਨੀ ਵਾਰੀ ਫੋਨ ਕਰ ਲਿਆ ਵਾ, ਫੋਨ ਹੀ ਨਹੀਂ ਚੁੱਕਣ ਦੇ। ਫੋਨ ਹੀ ਨਹੀਂ ਚੁੱਕਣ ਦੇ, ਪਤਾ ਨਹੀਂ ਕੀ ਗੱਲ ਆ। ਹੁਣ ਤੇ ਮੈਨੂੰ ਵੀ ਭੁੱਖ ਬੜੀ ਲੱਗੀ ਆ, ਭੁੱਖ ਦੇ ਨਾਲ ਜਾਨ ਨਿਕਲਣ ਡਈ ਆ। ਪੁੱਛਦੀ ਆ ਮੰਮੀ ਨੂੰ।
ਮੰਮੀ ਜੀ।
ਹਾਂਜੀ।
ਵੇਖੋ ਕਿੰਨਾ ਟਾਈਮ ਹੋ ਗਿਆ, 4 ਵੱਜ ਗਏ ਆ ਤੇ ਮੇਰੀ ਤੇ ਭੁੱਖ ਦੇ ਨਾਲ ਜਾਨ ਨਿਕਲਣ ਡਈ ਆ ਤੇ ਵੀਰੇ ਹੁਣੀ ਹਜੇ ਨਹੀਂ ਆਏ।
ਤੇ ਮੈਂ ਤਾਂ ਪੁੱਤ ਤੈਨੂੰ ਕਿਹਾ ਸੀ ਰੋਟੀ ਖਾ ਲਾ, ਉਹਨਾਂ ਨੂੰ ਟਾਈਮ ਲੱਗ ਜਾਣਾ ਵਾ, ਤੇ ਤੂੰ ਕਹਿਣ ਡਈ ਮੈਂ ਉਹਨਾਂ ਨੂੰ ਉਡੀਕ ਕੇ ਖਾਣੀ ਆ।
ਨਹੀਂ ਮੰਮੀ, ਰੋਟੀ ਨਹੀਂ ਅਜੇ ਮੈਂ ਖਾਣੀ।
ਤੇ ਫੋਨ ਲਾ ਕੇ ਪੁੱਛ ਲੈ ਉਹਨਾਂ ਨੂੰ।
ਮੰਮੀ, ਕਿੰਨੇ ਤੇ ਫੋਨ ਲਾਏ, ਤਿੰਨ ਚਾਰ ਫੋਨ ਭਾਬੀ ਨੂੰ ਲਾਏ, ਤਿੰਨ ਚਾਰ ਫੋਨ ਵੀਰੇ ਨੂੰ ਲਾਏ, ਫੋਨ ਹੀ ਨਹੀਂ ਚੁੱਕਣ ਡਏ।
ਤੂੰ ਇੱਕ ਵਾਰ ਇਸ ਤਰ੍ਹਾਂ ਕਰ, ਭਾਬੀ ਨੂੰ ਦੁਬਾਰਾ ਫੋਨ ਲਾ ਕੇ ਪੁੱਛ ਕੀ ਆਂਦੇ।
ਚਲੋ ਤੁਹਾਡੇ ਕਹਿਣ ਤੇ ਮੈਂ ਲਾ ਕੇ ਵੇਖਦੀ ਆ ਫੋਨ।
ਲਾ ਲਾ ਉਹਨੂੰ ਤੇ ਉਹਨੂੰ ਪੁੱਛ ਕਦੋਂ ਕੁ ਆਉਣਾ।
ਭਾਬੀ ਜੀ, ਮੈਂ ਕਦੋਂ ਦੀ ਫੋਨ ਲਾਉਣ ਡਈ ਆ, ਫੋਨ ਨਾ ਤੁਸੀਂ ਚੁੱਕਿਆ ਨਾ ਵੀਰੇ ਨੇ ਚੁੱਕਿਆ ਫੋਨ। ਤੁਸੀਂ ਕਦੋਂ ਕੁ ਆਉਣਾ ਜੇ?
ਦੀਦੀ, ਵੀਰੇ ਤੁਹਾਡੇ ਦਾ ਫੋਨ ਤੇ ਉਹ ਬੰਦ ਹੋ ਗਿਆ, ਬੈਟਰੀ ਲੋ ਸੀ, ਤੇ ਨਾਲੇ ਸਾਡੇ ਕੋਲੋਂ ਨਹੀਂ ਅੱਜ ਆਇਆ ਜਾਣਾ।
ਕਿਉਂ ਭਾਬੀ ਜੀ, ਆਇਆ ਕਿਉਂ ਨਹੀਂ ਜਾਣਾ?
ਉਹ ਨਾ ਸਾਡੇ ਭੂਆ ਜੀ ਹੁਣੀ ਆਏ, ਨਾਲੇ ਮੇਰੀਆਂ ਭੈਣਾਂ ਆਈਆਂ, ਗੈਸਟ ਆਏ ਆ, ਤੇ ਉਹ ਆਉਣ ਨਹੀਂ ਦੇਣ ਡਏ ਸਾਨੂੰ।
ਚਲੋ ਭਾਬੀ ਜੀ, ਫਿਰ ਮੇਰੇ ਵੀਰੇ ਨਾਲ ਤੇ ਗੱਲ ਕਰਾ ਦਿਓ।
ਉਹ ਨਾ ਮੇਰੇ ਭਰਾ ਦੇ ਨਾਲ ਬਾਹਰ ਗਏ ਹੋਏ ਆ।
ਭਾਬੀ ਜੀ, ਮੈਂ ਵੀ ਜੇ ਤੁਸੀਂ ਵੀਰੇ ਨੂੰ ਰੱਖੜੀ ਬੰਨਣੀ ਆ ਤੇ ਮੈਂ ਵੀ ਵੀਰੇ ਨੂੰ ਰੱਖੜੀ ਬੰਨਣੀ ਇੱਥੇ।
ਤੇ ਕੋਈ ਨੀ ਦੀਦੀ, ਹਰ ਵਾਰੀ ਰੱਖੜੀ ਬੰਨ ਕੇ ਜਾਂਦੇ ਆ, ਐਤਕੀ ਨਾ ਬੰਨੋਗੇ ਤੇ ਫਿਰ ਕਿਹੜੀ ਗੱਲ ਆ। ਕੱਲ ਆਵਾਂਗੇ ਅਸੀਂ। ਚਲੋ ਠੀਕ ਹੈ, ਓਕੇ।
ਭਾਬੀ ਜੀ, ਗੱਲ ਤੇ ਸੁਣੋ।
ਓਕੇ।
ਮਨਪ੍ਰੀਤ, ਕੀ ਹੋਇਆ? ਚੁੱਕਿਆ ਨੀ ਫੋਨ ਭਾਬੀ ਤੇਰੇ ਨੇ?
ਨਹੀਂ ਮੰਮੀ ਜੀ, ਫੋਨ ਤੇ ਭਾਬੀ ਨੇ ਚੁੱਕਿਆ ਵਾ।
ਹਾਂ।
ਤੇ ਭਾਬੀ ਕਹਿੰਦੇ ਮੇਰੇ ਕੋ ਆਇਆ ਨਹੀਂ ਜਾਣਾ ਅੱਜ।
ਕਿਉਂ? ਉਹਨਾਂ ਕੋਲ ਕਿਉਂ ਨਹੀਂ ਆਇਆ ਜਾਣਾ?
ਕਹਿੰਦੇ ਘਰ ਪ੍ਰਾਹੁਣੇ ਆਏ ਆ।
ਤੇ ਦੱਸ, ਉਹਨੂੰ ਨਹੀਂ ਪਤਾ ਵੀ ਦਿਨ ਤਿਉਹਾਰ ਤੇ ਅੱਜ ਆ? ਤੇ ਜੇ ਉਹ ਰੱਖੜੀ ਬੰਨਣ ਗਈ ਹੈ ਤੇ ਤੂੰ ਵੀ ਬੰਨਣੀ ਆ ਭਰਾ ਆਪਣੇ ਨੂੰ। ਉਹਨੂੰ ਭੇਜ ਦੇ, ਕਮਲ ਨੂੰ ਭੇਜ ਦੇਵੇ, ਨਹੀਂ ਉਹਨੇ ਆਉਣਾ ਤੇ।
ਉਹ ਕਹਿੰਦੀ ਅਸੀਂ ਸਵੇਰੇ ਆਵਾਂਗੇ। ਕਮਲ ਨੂੰ ਕੀ ਭੇਜਣਾ, ਉਹਨੂੰ ਭਾਬੀ ਨੂੰ ਫੋਨ ਕੀਤਾ ਵਾ ਤੇ ਉਹਨੇ ਗੱਲ ਹੀ ਨਹੀਂ ਕਰਾਈ।
ਹਾਏ ਹਾਏ, ਇੱਥੇ ਤੇ ਮੈਂ ਗਲਤੀ ਕਰ ਗਈ ਆ ਜਿਹੜਾ ਮੈਂ ਕਮਲ ਨੂੰ ਨਹੀਂ ਦੱਸਿਆ ਵੀ ਤੂੰ ਆਉਣਾ ਵਾ। ਜੇ ਮੈਂ ਉਹਨੂੰ ਦੱਸਿਆ ਹੁੰਦਾ ਤਾਂ ਉਹਨੇ ਜਾਣਾ ਹੀ ਨਹੀਂ। ਇਹੋ ਤੇ ਮੇਰੇ ਕੋਲ ਗਲਤੀ ਹੋ ਗਈ ਵੱਡੀ। ਚੱਲ ਤੂੰ ਚੁੱਪ ਕਰ ਜਾ, ਰਮਾਨਾ ਖਰਾਬ ਕਰ, ਮੈਂ ਤੇਰੇ ਲਈ ਰੋਟੀ ਲਿਆਉਣੀ, ਤੂੰ ਰੋਟੀ ਖਾ।
ਨਹੀਂ ਮੰਮੀ, ਮੈਂ ਜਾਣਾ ਹੁਣ, ਮੈਂ ਰੋਟੀ ਨਹੀਂ ਖਾਣੀ।
ਚੱਲ ਪੁੱਤ ਬਹਿ ਜਾ, ਰੋਟੀ ਨਹੀਂ ਖਾਣੀ ਤੇ ਬਹਿ ਜਾ 2 ਮਿੰਟ, ਮਨ ਨਾ ਖਰਾਬ ਕਰ। ਚੱਲ ਪੁੱਤ, ਮਨ ਨਾ ਖਰਾਬ ਕਰ ਤੇ ਆ ਨਾ ਮੈਂ ਤੇਰੇ ਲਈ ਨਾ ਸੂਟ ਲਿਆਈ ਹਾਂ, ਨਾਲ ਤੇਰੀ ਸੱਸ ਦਾ, ਨਾਲ ਤੇਰਾ ਤੇ ਨਾਲ ਪ੍ਰਾਹੁਣੇ ਦਾ ਸੂਟ ਆ, ਤੇ ਲੈ ਜਾ।
ਮੰਮੀ, ਜਦੋਂ ਮੈਂ ਰੱਖੜੀ ਨਹੀਂ ਬੰਨੀ ਤੇ ਮੈਂ ਸੂਟ ਕਾਹਦਾ ਲਵਾਂ?
ਤੇ ਪੁੱਤ ਲੈ ਜਾ, ਤੇ ਕੀ ਦੱਸਾਂਗੇ ਜਾ ਕੇ ਕਿ ਮੈਨੂੰ ਦਿੱਤਾ ਨਹੀਂ ਕੁਛ ਵੀ।
ਨਹੀਂ ਮੰਮੀ, ਮੈਂ ਨਹੀਂ ਲੈਣਾ ਸੂਟ। ਚਲੋ ਠੀਕ ਆ, ਮੈਂ ਚੱਲਦੀ ਹਾਂ।
ਚੱਲ ਮਨ ਨਾ ਖਰਾਬ ਕਰੀਂ, ਕੋਈ ਨਹੀਂ ਮੈਂ ਲਾ ਕੇ ਫੋਨ ਪੁੱਛਦੀ ਉਹਨਾਂ ਨੂੰ ਕੀ ਕਹਿੰਦੇ।
ਸ਼ਰਮ ਹੀ ਲਾਈ ਹੈ ਕਿਤੇ, ਅਜੇ 12 ਵੱਜ ਚੱਲੇ ਅੱਜ ਦੇ ਵੀ, ਅਜੇ ਤੱਕ ਵੀ ਨਹੀਂ ਆਉਣ ਦਾ ਨਾਂ ਲਿਆ। ਪਤਾ ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ, ਨਾ ਕੋਈ ਗੱਲ ਕਰਦਾ ਸਾਨੂੰ। ਆਪਣੀ ਮਰਜ਼ੀ ਨਾਲ ਜਾਣਾ, ਆਪਣੀ ਮਰਜ਼ੀ ਨਾਲ ਆਉਣਾ, ਨਾ ਕਿਸੇ ਦਾ ਡਰ ਨਾ ਡੱਕਾ,
ਗਰਮੀ ਬੜੀ ਬਾਹਰ ਅੱਜ ਤੇ।
ਨਾ ਕਿਸੇ ਨੂੰ ਦੱਸਣਾ ਨਾ ਪੁੱਛਣਾ।
ਮੰਮੀ ਕਿੱਥੇ ਗਈ?
ਕਾਹਦੀ ਸਤਿ ਸ਼੍ਰੀ ਅਕਾਲ ਵੇ? ਆਉਣ ਦਿੱਤਾ ਤੁਹਾਨੂੰ ਅੱਜ ਉਹਨਾਂ? ਅੱਜ ਨਹੀਂ ਤੁਹਾਨੂੰ ਰੱਖਿਆ ਉਹਨਾਂ ਨੇ ਆਪਣੇ ਘਰ? ਅੱਜ ਨਹੀਂ ਜਗ੍ਹਾ ਹੈਗੀ ਉਹਨਾਂ ਕੋਲ ਰੱਖਣ ਦੀ?
ਕੀ ਹੋਇਆ ਮੰਮੀ? ਨਾ ਪਾਣੀ ਨਾ ਧਾਣੀ, ਆਉਂਦਿਆਂ ਕੁੱਤੇ ਖਾਣੀ, ਕੀ ਗੱਲ ਹੋਈ ਹੈ?
ਹੋਇਆ ਕੀ ਹੈ? ਤੈਨੂੰ ਨਹੀਂ ਪਤਾ ਕੀ ਹੋਇਆ? ਦੱਸਿਆ ਨਹੀਂ ਨਾ ਤੈਨੂੰ? ਕਿੰਨੇ ਫੋਨ ਕੀਤਾ ਕੱਲ ਤੈਨੂੰ ਕੁੜੀ ਨੇ? ਇੱਕ ਫੋਨ ਵੀ ਚੁੱਕਿਆ ਤੂੰ? ਇਹਨੇ ਚੁੱਕਿਆ ਇੱਕ ਫੋਨ ਵੀ? ਕੱਲ ਉਹ ਜਿਉਂ ਸਵੇਰ ਤੋਂ ਆਣ ਕੇ ਲੱਗੀ ਤੁਹਾਨੂੰ ਡੀਕਨ, ਡੀਕ ਡੀਕ ਕੇ ਤੇ ਫੇਰ ਉਹ ਗਈ, ਰੋਂਦੀ ਗਈ ਘਰੋਂ।
ਕੀ ਉਹਨੇ ਫੋਨ ਕੀਤਾ ਤੈਨੂੰ?
ਆਹ ਕੀਤਾ ਸੀ।
ਤੇ ਤੂੰ ਦੱਸਿਆ ਕਿਉਂ ਨਹੀਂ ਮੈਨੂੰ?
ਤੁਸੀਂ ਵੀਰ ਨਾਲ ਗਏ ਸੀ ਬਾਹਰ ਉਧਰ ਘੁੰਮਣ,
ਵੀਰ ਨਾਲ ਗਿਆ ਤੇ ਮੁੜ ਕੇ ਆ ਤੇ ਗਿਆ। ਹਾਂ,
ਮੁੜ ਕੇ ਹਨੇਰਾ ਹੋ ਗਿਆ, ਮੈਂ ਹੁਣ ਹਨੇਰੇ ਕਿੱਥੇ ਜਾਣਾ ਵਾ।
ਹੈ ਤੇਰਾ ਦਿਮਾਗ ਖਰਾਬ ਤੇਰਾ। ਤੇ ਤੁਸੀਂ ਮੰਮੀ ਮੈਨੂੰ ਦੱਸ ਦਿੰਦੇ ਜੇ ਉਹਨੇ ਆਉਣਾ ਸੀ ਤੇ।
ਤੈਨੂੰ ਮੈਂ ਕੀ ਦੱਸਣਾ ਸੀ? ਤੂੰ ਘਰ ਆਇਆ ਹਾਂ, ਬਾਹਰੋਂ ਹਾਰਨ ਮਾਰ ਕੇ ਤੈਨੂੰ ਬਿਠਾ ਕੇ ਗਾਂਹ ਗਿਆ ਵਾਂ। ਤੂੰ ਆਣ ਕੇ ਮੈਨੂੰ ਪੁੱਛਿਆ ਵੀ ਅਸੀਂ ਚੱਲੇ ਆ ਜਾਂ ਨਹੀਂ ਚੱਲੇ? ਦੱਸਿਆ ਮੈਨੂੰ ਤੂੰ?
ਮੈਨੂੰ ਤਾਂ ਇਹ ਸੀ ਵੀ ਇਹਨੇ ਦੱਸਿਆ ਹੋਣਾ ਤੁਹਾਨੂੰ ਸਾਰਾ ਕੁਝ ਤੇ ਤੁਸੀਂ ਕਿਹਾ ਵਾ ਤੇ ਫੇਰ ਹੀ ਇਹ ਤਿਆਰ ਹੋਈ ਆ। ਤੂੰ ਮੰਮੀ ਨੂੰ ਪੁੱਛ ਕੇ ਨਹੀਂ ਗਈ ਗੱਲ?
ਤੇ ਮੈਂ ਮੰਮੀ ਨੂੰ ਦੱਸ ਕੇ ਗਈ ਹਾਂ ਕਿ ਮੈਂ ਚੱਲੀ ਆਂ ਆਪਣੇ ਪੇਕੇ ਰੱਖੜੀ ਬੰਨਣ।
ਤੇ ਤੈਨੂੰ ਮੰਮੀ ਨੇ ਇੰਨੀ ਗੱਲ ਨਹੀਂ ਦੱਸੀ ਵੀ ਮਨਪ੍ਰੀਤ ਨੇ ਆਉਣਾ?
ਇਹਨੇ ਕੀ ਤੈਨੂੰ ਦੱਸਣਾ ਸੀ? ਇਹਨੂੰ ਤਾਂ ਮੈਂ ਕਿਹਾ ਸਵੇਰੇ, ਕਹਿੰਦੀ ਮੰਮੀ ਮੇਰੇ ਭਰਾ ਭਰਜਾਈ ਆਉਣ ਡਏ ਆ। ਮੈਂ ਕਿਹਾ ਚੰਗਾ ਹੋਇਆ ਤੇਰਾ ਭਰਾ ਭਰਜਾਈ ਆਉਣ ਡਿਆ ਵਾ ਤੇ ਮਨਪ੍ਰੀਤ ਵੀ ਆਉਣ ਡਈ ਆ, ਤੇ ਦਵਾ ਦਵ ਮੈਂ ਕਿਹਾ ਰੋਟੀ ਬਣਾ ਲਾ ਤੇ ਉਹਨਾਂ ਦੇ ਆਉਂਦਾ ਲਾਗੇ ਮੁੜ ਕੇ ਬਵੀਂ। ਇਹਨੇ ਤੇ ਮਿੰਟ ਮਾਰਿਆ ਪਾ ਕੇ ਕੱਪੜੇ ਕੁੱਪੜੇ ਤੇ ਉਹ ਮੈਂ ਤਾਂ ਚੱਲੀ ਰੱਖੜੀ ਬੰਨਣ। ਤੇ ਮੈਂ ਕਿਹਾ ਤੇਰਾ ਤੇ ਭਰਾ ਭਰਜਾਈ ਨੇ ਆਉਣਾ ਸੀ, ਉਹਨਾਂ ਨੇ ਇਹ ਆਉਣਾ, ਉਹ ਕਹਿੰਦੇ ਤੂੰ ਇੱਥੇ ਆ ਜਾ ਤੇ ਮੈਂ ਤੇ ਚੱਲੀ ਆ। ਜਦੋਂ ਉਹਨੂੰ ਪਤਾ ਲੱਗ ਗਿਆ ਕੁੜੀ ਆਉਣੀ ਆ, ਮਿੰਟੋ ਮਿੰਟ ਹੀ ਤਿਆਰੀ ਕਰਕੇ ਤੇ ਉਹ ਗਈ ਆ।
ਕਮਾਲ ਕਰਤੀ ਰਾਜ ਤੂੰ। ਤੂੰ ਆਪਣੇ ਭਰਾ ਨੂੰ ਰੱਖੜੀ ਬੰਨਣ ਜਾਣਾ ਵਾ ਹਨਾ, ਤੇ ਇੱਥੇ ਨਹੀਂ ਕਿਸੇ ਦੀ ਭਰਾ ਭਰਾ ਵਸਦਾ। ਜੇ ਤੈਨੂੰ ਮੰਮੀ ਨੇ ਕਿਹਾ ਸੀ ਵੀ ਉਹਨੇ ਆਉਣਾ ਵਾ ਤਾਂ ਤੂੰ ਕੱਲ ਦਾ ਰੱਖ ਲੈਂਦੀ, ਜੇ ਪਰਸੋਂ ਚੱਲ ਜਾਂਦੇ ਆਪਾਂ ਉੱਥੇ। ਐਡੀ ਕਿਹੜੀ ਕਾਹਲ ਸੀ ਵੀ ਜਿਹੜਾ ਉੱਥੇ ਕੱਲ ਹੀ ਜਾਣਾ ਸੀ ਤੂੰ ਰੱਖੜੀ ਬੰਨਣ?
ਤੇ rakhri wala din ਹੀ ਰੱਖੜੀ ਬੰਨਣ ਜਾਣਾ ਸੀ।
ਮੈਨੂੰ ਆਂਦੀ ਇਹ ਭਾਜੀ ਹੁਣਾਂ ਦਾ ਫੋਨ ਆਇਆ ਵਾ ਵੀ ਅਸੀਂ ਕਿਤੇ ਜਾਣਾ ਵਾ ਤੇ ਸਾਨੂੰ ਛੇਤੀ ਆ ਕੇ ਰੱਖੜੀ ਬੰਨ੍ਹ, ਮੁੜ ਕੇ ਸਾਡਾ ਤਾਂ ਹਫਤਾ ਟਾਈਮ ਨਹੀਂ ਲੱਗਣਾ। ਮੈਂ ਤਾਂ ਤਾਂ ਕਿਹਾ ਵੀ ਮੰਮੀ ਨਾਲ ਗੱਲ ਹੋ ਗਈ ਹੋਣੀ ਇਹਦੀ, ਮੈਨੂੰ ਕੀ ਪਤਾ ਵੀ ਵਿੱਚ ਆਹ ਖਿਚੜੀ ਪੱਕਣ ਡਈ ਇਹਦੀ। ਐਡੀ ਗਿਰ ਗਈ ਆ ਤੂੰ। ਜੇ ਤੈਨੂੰ ਤੇਰਾ ਭਰਾ ਪਿਆਰਾ ਨਾ, ਤੇ ਮੈਨੂੰ ਵੀ ਮੇਰੀ ਭੈਣ ਪਿਆਰੀ ਆ, ਸਮਝ ਲੱਗੀ?
ਨਹੀਂ, ਇਹਨੂੰ ਕੀ ਪਤਾ ਲੱਗਣਾ, ਇਹਦੀ ਭਰਜਾਈ ਕਰੇ ਇਹਦੇ ਨਾਲ ਇਸ ਤਰ੍ਹਾਂ। ਇਹ ਜਿਸ ਤਰ੍ਹਾਂ ਕੱਲ ਗਈ ਉਹ ਚੱਲ ਜਾਂਦੀ ਨਾ ਅੱਗੋਂ ਤੇ ਫੇਰ ਇਹਨੂੰ ਪਤਾ ਲੱਗਦਾ ਵੀ ਕਿਸ ਤਰ੍ਹਾਂ ਨਨਾਣਾ ਨਾਲ ਕਰੀਦਾ ਵਾ। ਜੇ ਆਪਣਾ ਭੈਣ ਭਰਾ ਪਿਆਰਾ ਵਾ ਨਾ ਤੇ ਉਹਨਾਂ ਨੂੰ ਭੈਣ ਭਰਾ ਪਿਆਰੇ ਆ ਇੱਕ ਦੂਜੇ ਨੂੰ।
ਮੈਂ ਤੇ ਮੰਮੀ ਉਦੋਂ ਮੈਂ ਸੋਚਣ ਡਿਆ ਵੀ ਮੈਂ ਕਿਹਾ ਵੀ ਉਹ ਬਾਰ-ਬਾਰ ਕਹੀ ਜਾਂਦੇ ਆ ਵੀ ਤੁਸੀਂ ਸਾਨੂੰ ਡੱਕਤਾ, ਤੁਸੀਂ ਸਾਨੂੰ ਡੱਕਤਾ। ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਵੀ ਕਾਹਤੋਂ ਕਹਿਣ ਡਏ ਬਾਰ-ਬਾਰ। ਮੈਂ ਕਿਹਾ ਕੋਈ ਪਿਛਲੀ ਗੱਲ ਲੈ ਕੇ ਬਹਿਣ ਡਿਆ ਵੀ ਅਸੀਂ ਆਉਣਾ ਸੀ ਤੇ ਤੁਸੀਂ ਸਾਨੂੰ ਡੱਕਤਾ ਵਾ। ਕਰਦਾ ਨਾ ਮੈਂ ਫੋਨ ਉਹਨਾਂ ਨੂੰ ਵੀ ਆਹ ਕਰਤੂਤਾ ਕਰਕੇ ਗਈ ਜੇ ਇੱਥੇ।
ਨਾਲੇ ਉਹਨਾਂ ਨੂੰ ਪਤਾ ਲੱਗੇ ਵੀ ਕੀ ਗੁੱਲ ਖਲਾਉਣ ਡਈ ਇੱਥੇ ਤੂੰ। ਇੱਕ ਨਨਾਣ ਹੈ ਤੇਰੀ, ਹੁਣ ਚਾਰ ਪੰਜ ਤੇ ਫੇਰ ਵੀ ਤੂੰ ਕਰਦੀ ਐ ਇਹੋ ਜਿਹੀ, ਪਤਾ ਲੱਗੇ ਵੀ ਹਾਂ ਵੀ ਚਾਰ ਪੰਜ ਨਨਾਣਾਂ ਤੈਨੂੰ ਔਖਾ ਹੋ ਜਾਂਦਾ ਕੰਮ ਕਾਰ ਕਰਨਾ। ਇੱਕ ਨਨਾਣ ਹੈ ਤੇਰੇ ਕੋਲ, ਉਹਦੇ ਨਾਲ ਵੀ ਨਹੀਂ ਬਣਾ ਕੇ ਰੱਖੀ ਜਾਂਦੀ ਤੇਰੇ ਕੋਲ। ਜਿੱਦਾਂ ਤੇਰੇ ਭੈਣ ਭਰਾਵਾਂ ਨੂੰ ਮੈਂ ਪਿਆਰ ਕਰਦਾ ਨਾ, ਉਦਾਂ ਤੈਨੂੰ ਵੀ ਚਾਹੀਦਾ ਵਾ ਵੀ ਮੇਰੇ ਭੈਣ ਭਰਾਵਾਂ ਨੂੰ ਤੂੰ ਵੀ ਸਤਿਕਾਰ ਦੇਵੇਂ, ਤੇ ਤੂੰ ਆਹ ਕੰਮ ਕਰਦੀ ਐ।
ਪਤਾ ਕੱਲ ਮਨਪ੍ਰੀਤ ਇੱਥੋਂ ਰੋਂਦੀ ਗਈ ਆ, ਮੈਨੂੰ ਪਤਾ ਜਿਸ ਤਰ੍ਹਾਂ ਮੈਂ ਉਹਨੂੰ ਤੋਰਿਆ, ਤੁਹਾਨੂੰ ਕੀ ਪਤਾ ਵਾ?
ਚੁੱਪ ਕਰੋ ਮੰਮੀ ਤੁਸੀਂ। ਉਹ ਮੰਮੀ ਤੁਸੀਂ ਤਿਆਰ ਹੋ, ਆਪਾਂ ਜਾ ਕੇ ਉਹਨੇ ਹੁਣੇ ਉਹਦੇ ਕੋਲ। ਪਾਓ ਕੱਪੜੇ ਤੁਸੀਂ।
ਨਹੀਂ ਨਹੀਂ ਮੰਮੀ, ਮੰਮੀ ਵੇਖ ਲਓ, ਮੈਨੂੰ ਮਾਫ ਕਰ ਦਿਓ।
ਤੂੰ ਪਿੱਛੇ ਹੋ ਜਾ।
ਇਹਨਾਂ ਨੂੰ ਕਹੋ ਮੈਨੂੰ ਮਾਫ ਕਰ ਦੇਣ, ਮੇਰੇ ਤੋਂ ਗਲਤੀ ਹੋ ਗਈ ਮੰਮੀ ਜੀ।
ਇਹ ਤੈਨੂੰ ਗਲਤੀ ਅੱਜ ਪਤਾ ਲੱਗਣ ਡਈ ਹੈ, ਤੇ ਉਦੋਂ ਕਿੱਥੇ ਗਈ ਹੈ ਜਿੱਦਣ ਤੈਨੂੰ ਮੰਮੀ ਨੇ ਕਿਹਾ ਸੀ ਵੀ ਉਹਨੇ ਆਉਣਾ?
ਮੈਂ ਗਾਂਹ ਤੋਂ ਨਹੀਂ,
ਤੇ ਉਦੋਂ ਤੇ ਤੂੰ ਮੈਨੂੰ ਪਤਾ ਵਾ ਜਿਸ ਤਰ੍ਹਾਂ ਤੂੰ ਬੋਲੀ ਹੋਣੀ ਆ।
ਵੇਖ ਲਓ ਮੇਰੇ ਤੋਂ ਗਲਤੀ ਹੋ ਗਈ, ਮੈਂ ਗਾਂਹ ਤੋਂ ਨਹੀਂ ਇਦਾਂ ਕਰਦੀ।
ਗਾਂਹ ਤੋਂ ਨਹੀਂ ਇਦਾਂ ਕਰਦੀ ਤੂੰ ਨਾ, ਤੂੰ ਨਹੀਂ ਸੁਧਰ ਸਕਦੀ, ਮੈਂ ਹਿਸਾਬ ਲਾ ਲਿਆ ਤੇਰਾ।
ਮੈਂ ਕਹਿਣ ਦੀ ਮੇਰਾ ਯਕੀਨ ਕਰੋ, ਮੈਂ ਗਾਂਹ ਤੋਂ ਨਹੀਂ ਇਦਾਂ ਕਰਦੀ। ਮੰਮੀ ਕਹੋ ਇਹਨਾਂ ਨੂੰ, ਵੇਖ ਲਓ ਮੈਂ ਵੀ ਤੁਹਾਡੇ ਨਾਲ ਹੀ ਜਾਂਦੀ, ਮੈਂ ਦੀਦੀ ਤੋਂ ਵੀ ਮਾਫੀ ਮੰਗ ਲੂੰਗੀ, ਮੈਂ ਉਹਨਾਂ ਦੇ ਪੈਰੀਂ ਹੱਥ ਲਾ ਲੂੰਗੀ।
ਜਿੱਦਾਂ ਤੂੰ ਉਹਨੂੰ ਰਵਾ ਕੇ ਘੱਲਿਆ ਨਾ, ਤੇਰੀ ਭਰਜਾਈ ਤੈਨੂੰ ਰਵਾ ਕੇ ਘੱਲੇ ਤੇ ਫੇਰ ਉਹ ਤਾਂ ਸਮਝਦੇ ਹੋਣੇ ਆ ਸਾਡੀ ਭੈਣ ਬੜੀ ਵਧੀਆ ਹਨਾ, ਬੜਾ ਵਧੀਆ ਉਹਨੇ ਆਪਣਾ ਘਰ ਸਾਂਭਿਆ। ਤੇ ਜੇ ਉਹਨਾਂ ਨੂੰ ਪਤਾ ਲੱਗੇ ਵੀ ਆਹ ਕੁਛ ਕਰਦੀ ਫਿਰਦੀ ਆ ਉੱਥੇ, ਆਹ ਸਲੂਕ ਕਰਦੀ ਆ ਆਪਣੀ ਨਨਾਣ ਨਾਲ।
ਚੱਲ ਹੁਣ ਬਸ ਕਰ, ਚੁੱਪ ਕਰ। ਇਸ ਤਰ੍ਹਾਂ ਕਰੋ ਵੀ ਤੁਸੀਂ ਤਿਆਰ ਹੋਏ ਜੇ ਦੋਵੇਂ ਜਾਣੇ, ਤੇ ਤੁਸੀਂ ਦੋਵੇਂ ਜਾਣੇ ਚੱਲ ਜਾਓ ਤੇ ਜਾ ਕੇ ਉਹਦੇ ਕੋਲ ਰੱਖੜੀ ਬਣਾ ਲਿਆਓ। ਤੇ ਉਹਦਾ ਨਹੀਂ ਲੈ ਜਾ, ਉਹਦਾ ਗੁੱਸਾ ਠੰਡਾ ਹੋ ਜਾਊਗਾ।
ਮੰਮੀ ਇਹਨੂੰ ਨਹੀਂ ਮੈਂ ਖੜਨਾ, ਨਹੀਂ ਖੜਨਾ ਇਹਨੂੰ ਮੈਂ।
ਜੇ ਨਾ ਫੇਰ ਗਈ ਨਾ ਤੇ ਫੇਰ ਉਹਨੇ ਕਹਿਣਾ ਵੇਖ ਲੈ ਮੇਰਾ ਭਰਾ ਹੀ ਆਇਆ ਨਾ, ਭਰਜਾਈ ਤੇ ਨਹੀਂ ਨਾ ਆਈ। ਤੇ ਇਹਨੂੰ ਲੈ ਜਾ ਨਾਲ ਤੇ ਜਾਓ ਜਾ ਕੇ ਤੇ ਉਹਦੇ ਕੋਲ ਰੱਖੜੀ ਬਣਾਓ, ਉਹਦਾ ਗੁੱਸਾ ਠੰਡਾ ਹੋ ਜਾਊਗਾ।
ਇਹਨੂੰ ਪਤਾ ਹੀ ਨਹੀਂ ਨਨਾਣ ਭਰਜਾਈ ਦਾ ਰਿਸ਼ਤਾ ਕੀ ਹੁੰਦਾ ਇਹਨੂੰ।
ਉਹਦਾ ਗੁੱਸਾ ਠੰਡਾ ਹੋ ਜਾਊਗਾ, ਉਹਨੂੰ ਗੁੱਸਾ ਬੜਾ ਸੀ ਕੱਲ।
ਨਹੀਂ, ਮੈਨੂੰ ਹੁਣ ਪਤਾ ਲੱਗ ਗਿਆ ਵਾ ਨਾ, ਮੈਂ ਤੁਹਾਨੂੰ ਕਹਿਣ ਡਈ ਮੈਂ ਅੱਗੇ ਤੋਂ ਇਦਾਂ ਨਹੀਂ ਕਰਦੀ ਹੁਣ।
ਉਹ ਕੱਲ ਰੋਟੀ ਵੀ ਨਹੀਂ ਖਾ ਕੇ ਗਈ,
ਦੀਦੀ ਪਹਿਲਾਂ ਰੱਖੜੀ ਬੰਨ੍ਹ ਕੇ ਜਾਣਗੇ ਤਾਂ ਫੇਰ ਹੀ ਮੈਂ ਆਪਣੇ ਪੇਕੇ ਜਾਇਆ ਕਰੂੰਗੀ।
ਉਹ ਰੋਟੀ ਵੀ ਨਹੀਂ ਖਾ ਕੇ ਗਈ ਕੱਲ, ਉਸ ਤਰ੍ਹਾਂ ਹੀ ਗਈ ਭੁੱਖੀ।
ਕੋਈ ਨਹੀਂ ਮੰਮੀ, ਮੈਂ ਦੀਦੀ ਕੋਲ ਮਾਫੀ ਮੰਗ ਲੈਣੀ ਜਾ ਕੇ।
ਜਾਓ ਚੱਲ ਜਾਓ, ਤਿਆਰ ਤਾਂ ਤੁਸੀਂ ਹੋਏ ਜੇ।
ਤੁਸੀਂ ਰੁਕੋ ਇੱਥੇ, ਮੈਂ ਹੁਣੇ ਸੂਟ ਲੈ ਕੇ ਆਉਣੀ ਦੀਦੀ ਵਾਸਤੇ, ਮੈਂ ਸੂਟ ਲੈ ਕੇ ਜਾਂਦੀ ਨਾਲ।
ਤੁਹਾਨੂੰ ਤਾਂ ਘੱਟੋ ਘੱਟ ਚਾਹੀਦਾ ਸੀ ਨਾ ਮੈਨੂੰ ਮਾੜਾ ਮੋਟਾ ਤਾਂ ਦੱਸ ਦਿਓ।
ਮੈਂ ਤਾਂ ਕਿਹਾ ਨਾ ਦੱਸ ਦਿੱਤਾ ਹੋਣਾ, ਤੇ ਉਹ ਆਂਦਾ ਨਾ ਵੀ ਚੱਲ ਮੈਂ ਤੈਨੂੰ ਛੱਡ ਆਉਣਾ ਤੇ ਸ਼ਾਮਾਂ ਨੂੰ ਆ ਜਾਊਂਗਾ ਮੈਂ।
ਇਹ ਕੁਛ ਕਰਨ ਡਈ ਐ। ਕੀ ਸੋਚਦੀ ਹੋਊਗੀ ਵੀ ਭਰਾ ਮੇਰਾ ਇਦਾਂ ਦਾ ਵਾ।
ਮੰਮੀ ਆਹ ਸੂਟ ਦੀਦੀ ਵਾਸਤੇ ਲਾ ਲੈਂਦੇ ਆ, ਨਾਲ ਪੱਗ ਲਾ ਲੈਂਦੀ ਭਾਜੀ ਦੀ।
ਇੱਥੋਂ ਅੰਦਰੋਂ ਸੂਟ ਕੱਢ ਕੇ ਲੈ ਆਈ ਆ, ਤੇਰੇ ਕੋਲ ਨਵਾਂ ਸੂਟ ਨਹੀਂ ਲੈਣਾ ਹੁੰਦਾ ਜਾਂਦਾ।
ਉਹ ਤਾਂ ਨਵਾਂ ਸੂਟ ਲੈ ਲਾ ਬਾਜ਼ਾਰੋਂ ਜਾਂਦੀ ਜਾਂਦੀ, ਤੇ ਨਾਲੇ ਉਹਦੀ ਸੱਸ ਦਾ ਵੀ ਲਈ, ਕੱਲਾ ਨਾ ਉਹਦਾ ਹੀ ਨਾ ਲੈ ਜਾਈ, ਮਨਪ੍ਰੀਤ ਦਾ ਹੀ ਨਾ ਕੱਲਾ ਖੜੀ, ਸੱਸ ਉਹਦੀ ਦਾ ਵੀ ਸੂਟ ਨਾਲ ਲਾਉਣਾ ਈ, ਤੇ ਨਾਲ ਸਹੁਰੇ ਦੀ ਪੱਗ ਲਾ ਲਈ।
ਕੋਈ ਨਹੀਂ ਮੰਮੀ, ਨਵੇਂ ਕੱਪੜੇ ਬਣਾ ਲੈਂਦੇ ਫਿਰ ਸ਼ਹਿਰੋਂ ਜਾਂਦੇ
ਤੇ ਬਣਾ ਲਓ, ਪ੍ਰਾਹੁਣੇ ਦਾ ਵੀ ਲੈਣਾ ਨਾਲ, ਤੇ ਨਾਲ ਸੱਸ ਦਾ ਉਹਦੀ ਦਾ ਜ਼ਰੂਰ ਲਿਓ।
ਆਪਾਂ ਬਾਜ਼ਾਰੋਂ ਫਿਰ ਨਵੇਂ ਕੱਪੜੇ ਲੈ ਲੈਂਦੇ ਜਾ ਕੇ।
ਚੱਲ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਸਟੋਰੀ? ਸਾਨੂੰ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ।
ਤੇ ਬਹੁਤ ਘਰਾਂ ਦੇ ਵਿੱਚ ਇਦਾਂ ਹੁੰਦਾ ਵਾ ਕਿ ਕਈ ਭਰਜਾਈਆਂ ਜਿਹੜੀਆਂ ਵਾ, ਉਹਨਾਂ ਨੂੰ ਪਤਾ ਲੱਗਦਾ ਨਨਾਣ ਆਉਣ ਵਾਲੀ ਆ ਰੱਖੜੀ ਬੰਨਣ, ਤੇ ਪਹਿਲਾਂ ਹੀ ਘਰੋਂ ਚੱਲ ਜਾਂਦੀਆਂ ਵਾ। ਇਹ ਉਹਨਾਂ ਵਾਸਤੇ ਗਲਤ ਆ। ਜਿੱਦਾਂ ਉਹਨਾਂ ਦਾ ਜੀ ਕਰਦਾ ਵਾ ਅਸੀਂ ਆਪਣੇ ਵੀਰਾਂ ਨੂੰ ਰੱਖੜੀ ਬੰਨ੍ਹ ਕੇ ਆਈਏ, ਤੇ ਭੈਣ ਦਾ ਵੀ ਜੀ ਕਰਦਾ ਵਾ ਕਿ ਮੈਂ ਵੀ ਆਪਣੇ ਵੀਰ ਨੂੰ ਰੱਖੜੀ ਬੰਨ੍ਹ ਕੇ ਆਵਾਂ। ਰੱਖੜੀ ਜਿਹੜਾ ਇੱਕ ਪਿਆਰ ਦਾ ਤਿਉਹਾਰ ਆ, ਇਸ ਕਰਕੇ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਤੇ ਜਿਹੜੇ ਮੇਰੇ ਵੀਰ ਆਪਣੀਆਂ ਜਨਾਨੀਆਂ ਦੇ ਮਗਰ ਲੱਗ ਕੇ ਆਪਣੀਆਂ ਭੈਣਾਂ ਨੂੰ ਬੇਮੁਖ ਹੋ ਗਏ ਆ, ਉਹਨਾਂ ਦੇ ਨਾਲ ਨਹੀਂ ਮਿਲਦੇ ਵਰਤਦੇ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਆਪਣੀਆਂ ਭੈਣਾਂ ਦੇ ਨਾਲ ਜ਼ਰੂਰ ਮਿਲੋ ਵਰਤੋ। ਭੈਣਾਂ ਨੂੰ ਭਰਾਵਾਂ ਦਾ ਹੀ ਆਸਰਾ ਹੁੰਦਾ ਆ, ਦੁੱਖ ਸੁੱਖ ਉਹਨਾਂ ਨੇ ਭਰਾਵਾਂ ਦੇ ਨਾਲ ਹੀ ਸਾਰਾ ਕਰਨਾ ਹੁੰਦਾ। ਤੇ ਜੇ ਭਰਾ ਹੀ ਆਪਣੀ ਜਨਾਨੀਆਂ ਦੇ ਮਗਰ ਲੱਗ ਕੇ ਇਦਾਂ ਕਰਨਗੇ ਤੇ ਫਿਰ ਉਹਨਾਂ ਦੇ ਉੱਤੇ ਕੀ ਬੀਤੂਗੀ, ਉਹ ਕਿਹਦੇ ਨਾਲ ਜਾ ਕੇ ਆਪਣਾ ਦੁੱਖ ਸੁੱਖ ਵੰਡਣਗੀਆਂ?
ਕਈ ਕਹਿ ਦਿੰਦੇ ਭੈਣਾਂ ਲੈਣ ਵਾਸਤੇ ਆਈਆਂ ਵਾਂ, ਕੋਈ ਭੈਣਾਂ 100 200 ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਇਹ ਸਿਰਫ ਪਿਆਰ ਹੁੰਦਾ ਭੈਣ ਭਰਾਵਾਂ ਦਾ। ਇਸ ਕਰਕੇ ਇਹ ਆਪਾਂ ਨੂੰ ਗੱਲ ਸੋਚਣੀ ਚਾਹੀਦੀ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।